ਦਿੱਤਾ ਚੋਦ ਲਾ ਚੋਦ।
ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ,
ਬਣਾ ਲਾ ਬੇਟਾ, ਬਣਾਈ ਜਾ, ਬਣਾਈ ਜਾ। ਓਏ
ਆਹ ਦੇਖੋ।
ਰਹਾਮ ਦਿਆ, ਰਹਾਮ ਦਿਆ, ਹੈ ਨਾ, ਹੈ ਨਾ, ਹੈ ਨਾ।
ਚੋਦੋ ਮੈਂ ਕੱਲਾ ਕੱਲਾ ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ।
ਜ਼ਿਆਦਾ ਨਾ ਹੋਵੇ ਗੋਲੀ ਲੈ ਬੋਲਣਾ ਬੋਲਣਾ, ਬਣਾ ਲੈ ਮੂਵੀ, ਬਣਾ ਲੈ ਮੂਵੀ, ਹੈ ਨਾ, ਹੈ ਨਾ।
ਆ ਦੇਖ ਕਿੱਦਾਂ ਬੋਲਦੀ ਆ। ਬਣਾ ਲਾ, ਬਣਾ ਲਾ ਜਿਹੜੀ ਬਣਾਉਣੀ ਆ।
ਅਸੀਂ ਗਾਲ ਕੱਢੀ? ਅਸੀਂ ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਇਹ ਕਹਿੰਦੇ ਮੈਂ ਹੁਣ ਉਹ ਤੇ ਲੱਗਾ ਤੂੰ ਰਹਾਮ ਦਾ ਕੁੱਤਾ ਕਿਸੇ ਰਹਾਮ ਦਾ ਨਾ ਹੋਵੇ।
ਨਹੀਂ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਚੌਥੀ ਜਾ ਤੇਰੇ ਬਹੁਤ ਆ, ਚੌਥੀ ਜਾ, ਇੱਕ ਸ਼ਰਤ ਥੱਲੇ ਦੂਜੀ ਲੰਮੀ ਪਾ ਲੈ, ਹੈ ਨਾ।
ਤੂੰ ਆ, ਤੂੰ ਵੀ ਤਾਂ ਪੈਂਦੀ ਆ ਤੇ ਪੈਂਦੀ ਨਹੀਂ, ਆਪਣਾ ਛੱਡ ਕੇ ਆਈ ਆ।
ਤੂੰ ਪਹਿਲਾ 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 ਤੂੰ ਵੀ ਤੇਰੀਆਂ ਵੀ ਬਥੇਰੀਆਂ, ਤੂੰ ਭੈਣ ਚੋਦੀ ਤੂੰ ਪਹਿਲਾਂ ਕਿਹਾ ਉਹ ਬਥੇਰੀਆਂ ਬਥੇਰੀਆਂ ਹੁਣ ਵੀ ਗੇੜੇ ਮਾਰਦੇ ਬਹੁਤ, ਹੈ ਨਾ, ਹੈ ਨਾ।
ਤੂੰ ਪੈ, ਤੈਨੂੰ ਆਤਾ, ਤੁਹਾਡੇ ਟੱਬਰ ਨੂੰ ਆਤਾ, ਸਾਡੇ ਨਹੀਂ। ਕੋਈ ਨਹੀਂ, ਤੇਰੇ ਵੀ ਵੱਜਦੇ ਹੀ ਆ।
ਗੋਲੀ ਲੱਗਣਾ, ਹੈ ਨਾ, ਹੈ ਨਾ, ਹੈ ਨਾ,
ਅਮਾ, ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ।
ਜੇ ਹੁਣ ਮੈਨੂੰ ਗੰਦ ਬੋਲੀ ਹੈ ਨਾ, ਤੈਨੂੰ ਮੈਂ ਇੰਨੀ ਗੱਲ ਦੱਸਤੀ ਆ।
ਹੈ ਨਾ। ਪਹਿਲਾਂ ਕਿਹਨੇ ਬੋਲਿਆ? ਪਹਿਲਾਂ ਕਿਹਨੇ ਬੋਲਿਆ ਦੱਸ ਤੂੰ ਪਹਿਲਾਂ, ਹੈ ਨਾ, ਹੈ ਨਾ।
ਆ ਵੀਡੀਓ ਜਾਣ ਕੇ ਤੂੰ ਵੀਡੀਓ ਬਣਾਉਣੀ, ਮੈਨੂੰ ਪਤਾ ਆ।
ਕੋਈ ਗੱਲ ਨਹੀਂ, ਹੈ ਨਾ।
ਹਾਂ, ਪਹਿਲਾਂ ਤੂੰ ਗੰਦ ਬੋਲਦੀ ਆ,
ਹਰਾਮਜ਼ਾਦਾ ਕੁੱਤਾ, ਹੈ ਨਾ,
ਕਿੱਥੇ ਲੱਗੀ?
ਪਹਿਲਾਂ ਤੂੰ ਗੰਦ ਬੋਲਦੀ ਆ।
ਦਿਖਾਓ।
ਹੈ ਨਾ, ਹੈ ਨਾ। ਗੋਲੀ ਲੱਗਣਾ ਚੜ ਕੇ ਉਹਦਾ ਰਹਾਮ ਦਾ, ਹੈ ਨਾ, ਹੈ ਨਾ।
ਆ ਦੇ, ਮੈਂ ਮੈਂ ਤੇਰੇ ਮਾਰ ਦੇਣਾ, ਤੈਨੂੰ ਮੈਂ ਦੱਸਤਾ।
ਮਾਰ ਦੇ, ਮਾਰ ਦੇ, ਵੀਹ ਵਾਰੀ
ਅਮਾ, ਚੁੱਪ ਹੋ ਜਾਓ,
ਹਾਂ,
ਮਾਰ ਦੇ, ਮਾਰ ਦੇ, ਹੈ ਨਾ।
ਚੁੱਪ ਹੋ ਜਾਓ, ਚੁੱਪ ਹੋ ਜਾਓ, ਬਸ ਚੁੱਪ ਹੋ ਜਾਓ, ਚੁੱਪ ਹੋ ਜਾਓ।
ਕੋਈ ਲੱਗਣਾ ਨਾ ਹੋਵੇ,
ਕੁਛ ਨਹੀਂ ਹੁੰਦਾ,
ਹਰੇਕ ਵਾਰ ਗੰਦ ਨਹੀਂ ਬੋਲਦੀ
ਤੇਰੀਆਂ ਹੈ ਹੀ ਨਹੀਂ, ਤੇਰੀਆਂ
ਕੁਛ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ
ਤੂੰ ਬੋਲਦੀ ਆ।
ਤੇਰੀਆਂ।
ਬਸ,
ਮੈਂ ਉਹਨੂੰ ਕਹਿੰਦੀ ਤੇਰਾ ਮਤਲਬ ਕੀ ਬੋਲ? ਮੇਰੀ ਅੱਟ ਕਿ ਮੇਰੀ ਕੀ ਅੱਟ ਪੱਟਦੀ ਆ?
ਤੇ ਮੇਰੇ ਬੰਦੇ ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਉਹ ਮੇਰੀ ਨਹੀਂ ਪੱਟੀ ਯਾਰ, ਹੈ ਨਾ।
ਤੂੰ ਕਿੱਦਾਂ ਬੋਲਦੀ ਉਹਨਾਂ ਨੂੰ?
ਚੁੱਪ ਹੋ ਜਾਓ, ਚੁੱਪ ਹੋ ਜਾਓ
ਮੇਰੀ ਨਹੀਂ ਪੱਟੀ ਯਾਰ, ਜਿੱਦਾਂ ਮਰਜ਼ੀ, ਹੈ ਨਾ।
ਤੇਰੀ ਨਹੀਂ ਬਹੁਤ ਪੱਟ ਲਈ ਆ,
ਬਸ, ਚੁੱਪ ਹੋ ਜਾਓ।
ਮੇਰੀ ਨਹੀਂ ਨਾ ਪੱਟੀ ਯਾਰ, ਜਿੱਦਾਂ ਮਰਜ਼ੀ ਉਹ,
ਪੱਟ ਲਈ ਤੇਰੀ ਨਹੀਂ।
ਚਾਚੂ, ਆ ਜਾਓ ਇੱਧਰ।
ਹੈ ਨਾ।
ਹਰੇਕ ਵਾਰ ਬੀਬੀ ਗੰਦ ਬੋਲਦੀ ਆ ਇਹ।
ਗੋਲੀ ਲੱਗਣਾ, ਹੈ ਨਾ। ਤੈਨੂੰ ਤਾਂ ਮੈਂ ਬੋਲੀ ਤੇ ਨਹੀਂ ਮੇਰੀ ਪੱਟਣ ਡਿਆ। ਮੈਂ ਕਿਹਾ ਮੇਰੀ ਅੱਟ ਨਹੀਂ ਪੱਟਣੀ ਹੈ ਤੇ, ਹੈ ਨਾ, ਹੈ ਨਾ।
ਕਿਹੜੇ ਨੇ ਪੱਟੀ ਭੈਣ ਚੋਦ ਨੇ? ਕਿਹੜੇ ਪੱਟੀ ਨਹੀਂ ਦੇਖਤਾ ਆ?
ਉਹਨੇ ਉਹਨੇ ਉਹ ਭੈਣ ਚੋਦਾ ਉਹ, ਹੈ ਨਾ, ਹੈ ਨਾ, ਹੈ ਨਾ, ਹੈ ਨਾ।
ਓਏ ਇੱਧਰ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ ਵੀਡੀਓ, ਆ ਬਣਾ, ਦਿਖਾ ਕਿੱਥੇ ਵੀ ਨਹੀਂ ਪੱਟੀ ਆ।
ਅੱਛਾ, ਹੈ ਨਾ। ਗੱਲਾਂ ਤੋਂ ਮਾਰਦਾ ਤਾਂ ਬਹੁਤ, ਹੈ ਨਾ।
ਤੇਰਾ ਮੈਂ ਹਰੇਕ ਵਾਰ ਗੰਦ ਸੁਣਾ, ਤੀਜਾ ਚਾਂਸ ਆ ਤੇਰਾ, ਤੂੰ ਮੈਨੂੰ ਗੰਦ ਬੋਲਦੀ ਆ।
ਹੈ ਨਾ, ਆਹੋ ਗੰਦ ਉਹ ਕੰਜਰਾ ਬੋਲਦਾ ਤੂੰ। ਹੁਣ ਬੋਲੂਗੀ ਮੈਂ, ਹੁਣ ਬੋਲ, ਹੁਣ ਬੋਲੂਗੀ, ਹੁਣ
ਆ ਤੂੰ ਬੋਲ, ਤੂੰ ਬੋਲ ਫੇ ਕਿੱਦਾਂ ਬੋਲਦੀ ਆ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ ਤੁਸੀਂ ਅੰਮਾ, ਚੁੱਪ ਹੋ ਜਾਓ ਤੁਸੀਂ,
ਬੋਲੂਗੀ, ਹੁਣ ਹੁਣ ਨਾ ਬੋਲੂਗੀ। ਗੋਲੀ ਲੱਗਣਾ ਨਾ ਹੋਵੇ, ਨਾ ਰਹਿਣਾ, ਹੈ ਨਾ, ਹੈ ਨਾ, ਹੈ ਨਾ,
ਬੋਲ ਕਿਹਨੂੰ ਗੰਦ ਬੋਲਦੀ ਤੂੰ? ਬੋਲ ਤਾਂ ਕਿਹਨੂੰ ਗੰਦ ਬੋਲਦੀ ਤੂੰ?
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ ਬਸ, ਚੁੱਪ ਕਰ ਜਾਓ।
ਤੈਨੂੰ ਮੈਂ ਨਾ ਬੰਦੀ ਬਣਾਤਾ, ਤੇਰਾ ਆਂਢ ਗੁਆਂਢ ਚ ਬਾਂਹ ਪਿਆ ਆ ਬੋਲ ਕੇ।
ਹੈ ਨਾ, ਹੈ ਨਾ, ਹੈ ਨਾ। ਸਾਡਾ ਹੈ ਨਹੀਂ ਆਂਢ ਗੁਆਂਢ ਕੋਈ ਵੀ, ਹੈ ਨਾ, ਹੈ ਨਾ।
ਤੂੰ ਹਰੇਕ ਨਾਲ ਗੰਦ ਬੋਲਦੀ ਆ, ਗੰਦ ਨਹੀਂ ਕਿਸੇ ਨੇ ਸੁਣਨਾ, ਸਮਝ ਲੱਗੀ?
ਤੂੰ ਕਿੰਨਾ ਬੋਲਿਆ? ਤੂੰ ਸੁਣ ਲੈ, ਤੂੰ ਵੀ ਪਹਿਲਾਂ
ਕੋਈ ਨਹੀਂ,
ਗੰਦ ਤਾਂ ਅਸੀਂ ਬੋਲੇ ਹੀ ਨਹੀਂ, ਗੰਦ ਅਸੀਂ ਬੋਲੇ ਹੀ ਨਹੀਂ।
ਕਿੰਨਾ ਬੋਲਿਆ ਆ, ਤੂੰ ਵੀ ਕਿੰਨਾ ਪਹਿਲਾਂ ਬੋਲਿਆ, ਤੂੰ ਵੀ ਪਹਿਲਾਂ ਦੱਸ ਦੇ, ਹੈ ਨਾ, ਹੈ ਨਾ,
ਜੇ ਅਸੀਂ ਬੋਲੇ ਤਾਂ ਸਾਨੂੰ ਕਹਿ ਦਿਓ ਕੀ ਬੋਲੇ ਆ ਅਸੀਂ, ਤੁਸੀਂ ਦੱਸੋ ਤਾਂ ਸਹੀ।
ਦੇਖ ਲੈ ਵੀਡੀਓ।
ਹੈ ਨਾ,
ਕੋਈ ਨਹੀਂ ਗੰਦ ਬੋਲੇ ਹੈਗੇ।
ਵੀਡੀਓ ਤੂੰ ਬਾਅਦ ਚੋਂ ਬਣਾਉਣੀ ਸ਼ੁਰੂ ਕੀਤੀ ਆ, ਵੀਡੀਓ ਤੂੰ ਬਾਅਦ ਚੋਂ ਬਣਾਉਣੀ ਸ਼ੁਰੂ ਕੀਤੀ ਆ।
ਹੈ ਨਾ, ਹੈ ਨਾ।
ਭਾਜੀ, ਫਿਰ ਤੁਸੀਂ ਵੀ ਭੈਣ ਚੋਦੀ ਕਹਿੰਦੇ ਸੀਗੇ, ਕਹਿੰਦੇ ਸੀਗੇ
ਨਾ ਪਤਾ ਮੇਰੀ ਨਹੀਂ ਆ, ਮੈਨੂੰ ਕਿਹਾ ਇਹ ਲੱਗ ਪਿਆ ਬੋਲਣ ਹੈ, ਹੈ ਨਾ। ਇਹ ਲੱਗ ਨਹੀਂ ਪਿਆ ਬੋਲਣ ਹੈ, ਹੈ ਨਾ, ਹੈ ਨਾ, ਹੈ ਨਾ,
ਭੈਣ ਚੋਦੀ ਵੀ ਤਾਂ ਕਹਿੰਦੇ ਹੀ ਸੀਗੇ ਇਹ।
ਉਹ ਕਿਹਨੇ ਕਿਹਾ ਓਏ?
ਹੈ ਨਾ।
ਕਿਹਨੇ ਕਿਹਾ?
ਤੁਸੀਂ ਕਹਿੰਦੇ ਨਹੀਂ ਸੀਗੇ ਜਦੋਂ ਪਹਿਲਾਂ ਲੜਾਈ ਹੋਈ?
ਤੂੰ ਕਿਹਾ ਆ, ਤੂੰ ਪਹਿਲਾਂ ਕਿਹਾ, ਤੂੰ ਪਹਿਲਾਂ ਕਿਹਾ,
ਤੁਸੀਂ ਪਹਿਲਾਂ ਲੜਾਈ ਹੋਈ ਕਿਹਾ ਨਹੀਂ ਸੀ? ਤੁਸੀਂ ਕਿਹਾ ਨਹੀਂ ਸੀ ਜਦੋਂ ਪਹਿਲਾਂ ਲੜਾਈ ਹੋਈ?
ਹੈ ਨਾ। ਹੈ ਤਾਂ
ਮੈਂ ਪਿਆਰ ਨਾਲ ਕਹਿਣ ਡਿਆ ਉਹਨੂੰ, ਮੈਂ ਤੈਨੂੰ ਕਹਿਣਾ ਚੱਕਾ ਲਾ ਲਈ ਤੈਨੂੰ ਇੱਥੇ ਕਿਹਾ ਨਾ ਕਿਸੇ ਉਸਕੋ ਖਿਲਾਰ ਮਤ ਕੇ ਬੋਲੋ ਨਾ।
ਹੈ ਨਾ, ਹੈ ਨਾ, ਹੈ ਨਾ, ਹੈ ਨਾ, ਹੈ ਨਾ।
ਅਮਾ ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ।
ਅਬ ਅਬ ਹੁਣ ਕਿੰਨਾ ਇਹਨਾਂ ਨੇ ਚੱਲੀ ਜਾਵਾਂ ਮੈਂ?
ਨਹੀਂ ਨਹੀਂ, ਮੈਂ ਚੱਲਦੀ ਹਾਂ ਹੁਣ, ਤੂੰ ਫਿਕਰ ਨਾ ਕਰ।
ਫੇਰ ਤੂੰ ਕਿੱਦਾਂ ਨੂੰ
ਹੁਣ ਮੈਂ ਜਾਣਾ, ਮੈਂ ਥਾਣੇ
ਅਮਾ
ਕਹਿੰਦੀ ਉਹ ਹਰੇਕ
ਜਾਣਾ,
ਦਿਖਾਓ ਕਿੱਥੇ ਮਾਰਿਆ,
ਵਾਰ
ਮੈਂ ਥਾਣੇ ਜਾਣਾ ਹੁਣ, ਹੈ ਨਾ?
ਦਿਖਾਓ ਕਿੱਥੇ ਮਾਰਿਆ। ਹਾਂ ਦੇ,
ਮੈਂ ਥਾਣੇ ਜਾਣਾ ਹੁਣ, ਹੁਣ ਜਾਣੇ ਥਾਣੇ ਜਾਣਾ, ਹੈ ਨਾ?
ਅਰੇ ਜਾ, ਚੱਲ ਜਾ, ਥਾਣੇ ਜਾਣਾ ਤੂੰ।
ਹੈ ਨਾ? ਅੱਗੇ ਛੁੱਟ ਗਿਆ ਤੂੰ, ਹੈ ਨਾ? ਅੱਗੇ ਨਹੀਂ ਤਾਂ ਛੁੱਟ ਗਿਆ,
ਚੁੱਪ ਹੋ ਜਾਓ,
ਤੂੰ ਜਾ ਹੁਣ ਬਣਾ ਲਾ ਜਿਹੜਾ ਤੈਨੂੰ
ਹੈ ਨਾ?
ਕੋਈ ਗੱਲ ਨਹੀਂ।
ਬਣਾਉਣਾ।
ਹੈ ਨਾ? ਆਹੋ ਆਹੋ ਆਹੋ।
ਤੇਰਾ ਵੀ ਹਰੇਕ ਵਾਰ ਬਾਹ ਪਿਆ ਗੰਦ ਬੋਲਦੀ ਜਿਹੜਾ ਤੂੰ ਤੂੰ ਬੋਲ ਕੇ ਦਿਖਾ ਮੈਨੂੰ।
ਉਹ ਪਹਿਲਾਂ ਕੌਣ ਬੋਲਿਆ ਜੋ ਤੈਨੂੰ ਅਸੀਂ ਤੇ ਕੌਣ ਬੋਲਿਆ ਸੀ ਉਸਲੇ?
ਹਾਂ, ਉਦੋਂ ਕਿਉਂ ਤੂੰ ਸਾਰਾ ਨੱਪੀ ਜਾਵੇਂ?
ਉਸਲੇ ਕੋਈ ਬੋਲਿਆ ਸੀ? ਹੈ ਨਾ? ਹੈ ਨਾ? ਹੈ ਨਾ? ਤਾਂ ਗੱਲ ਮੈਂ ਉਹਦੇ ਨਾਲ ਕਰਦੀ, ਤੂੰ ਵਿੱਚ ਐਵੇਂ ਲੱਤਾਂ ਉਡਾਉਣ ਲੱਗ ਪਿਆ ਤੂੰ, ਹੈ ਨਾ?
ਕਿਉਂ ਤੂੰ ਕਿਹੜੀ ਕਿਹੜੀ ਗੱਲ ਕਰਨ ਲੱਗੀ ਤੂੰ?
ਹੈ ਨਾ?
ਉਹਨੂੰ ਤੂੰ ਪਈ ਜਾਂਦੀ ਆ, ਉਹਨੂੰ ਤੂੰ ਬੰਦੇ ਨੂੰ ਪਈ ਜਾਂਦੀ ਆ।
ਉਹ ਮੇਰੀ ਅੱਟ ਪੱਟਦਾ ਸੀ, ਕਦੋਂ ਪੈਂਦੀ ਸੀ ਮੈਂ ਉਹਨੂੰ, ਹੈ ਨਾ?
ਤੂੰ ਮੇਰੀ ਨੀਂਹ ਪੱਟੀ ਜਾਂਦਾ, ਕਿੱਥੇ ਪੱਟੀ ਮੇਰੀ ਨੀਂਹ?
ਹੈ ਨਾ? ਹੈ ਨਾ? ਉਹ ਮਾਰਦਾ ਸੀ ਕਿ ਨਹੀਂ ਮਾਰਦਾ?
ਆ ਦੇਖ ਤਾਂ ਤੂੰ ਇਹ ਕਿੱਥੇ ਪੱਟੀ ਆ?
ਉਹ ਮਾਰਦਾ ਸੀ ਕਿ ਨਹੀਂ ਮਾਰਦਾ ਸੀ?
ਜੇ ਉਹਨੇ ਪੱਟਿਆ ਇੱਟ ਦੇ ਉੱਤੇ ਲੱਗ ਗਈ, ਇੱਟ ਤੇ ਸਾਰੇ ਖੂਨ ਨਿਕਲਿਆ ਇੱਟ ਦਾ।
ਦੱਸਦਾ ਪਹਿਲਾਂ ਮੈਨੂੰ, ਹੈ ਨਾ? ਹੈ ਨਾ? ਹੈ ਨਾ? ਆਹੋ, ਖੂਨੇ ਨਿਕਲ, ਤੂੰ ਤਾਂ ਪ੍ਰੂਫ ਮਟਾਈ ਜਾਂਦਾ ਮੇਰੇ, ਤੂੰ ਪ੍ਰੂਫ ਨਹੀਂ ਮਟਾਈ ਜਾਂਦਾ।
ਪ੍ਰੂਫ ਮਟਾਈ ਜਾਂਦਾ ਤੇਰੇ,
ਇੱਥੋਂ ਅਰਥੀਆਂ ਹੀ ਨਿਕਲਦੀਆਂ, ਇੱਥੋਂ ਪੱਲਾ ਹੀ, ਇੱਥੋਂ ਹੀ, ਉਹ ਇੱਥੋਂ ਹੀ, ਉਹ ਇੱਥੇ।
ਉਹ ਇੱਥੋਂ ਹੀ ਨਿਕਲਣੀ ਆ। ਹਾਂ, ਤਾਂ ਹੀ ਤਾਂ ਹੀ ਸਾਰੀ ਉਮਰ ਇੱਥੇ ਨਿਕਲ ਗਈ ਤੇਰੀ, ਇੱਥੇ ਹੀ ਆ।
ਉਹ ਕੋਈ ਗੱਲ ਨਹੀਂ, ਉਹ ਤੇਰੀ ਵੀ ਨਿਕਲੀ। ਉਹ ਬਾਬੇ ਨੇ ਲੋਕਾਂ ਦੀਆਂ ਬਾ ਕੀਤੀਆਂ ਬਥੇਰੀਆਂ ਜਾਂ ਮਾਰੀਆਂ ਆ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜਾ ਤੂੰ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ
ਹੈ ਨਾ?
ਸਾਰੀ ਉਮਰ ਤੇਰਾ
ਜਾਓ,
ਹੈ ਨਾ?
ਕੁੱਲੀ ਚ ਨਿਕਲ ਗਈ ਤੇਰੀ, ਗਾਹ ਵੀ ਨਿਕਲਣੀ ਆ।
ਹੈ ਨਾ? ਉਹ ਤੇਰੀ ਵੀ ਏਦਾਂ ਹੀ। ਉਹ ਦੇਖੀ ਅਰਥੀਆਂ ਜਾਂਦੀਆਂ, ਬਸਣਾ ਨਹੀਂ ਮਿਲਣਾ, ਬਸਣਾ ਨਹੀਂ ਮਿਲਣਾ।
ਕੋਈ ਨਹੀਂ। ਆ ਲੈ, ਮੇਰਾ ਬਣ ਗਿਆ, ਮੇਰਾ ਬਣ ਗਿਆ। ਜੇ ਹੁਣ ਇਹ
ਚੁੱਪ ਹੋ ਜਾਓ,
ਹਾਂ, ਹੈ ਨਾ?
ਬੋਲੀ ਹੈ ਨਾ, ਮੈਂ ਛੱਡਣੀ ਨਹੀਂ ਇਹ,
ਹਾਂ,
ਚੁੱਪ ਹੋ ਜਾਓ।
ਮੈਂ ਦੱਸਤਾ ਆ।
ਹੈ ਨਾ? ਹਾਂ, ਹੈ ਨਾ?
ਹਾਂ,
ਹੈ ਨਾ? ਹੈ ਨਾ? ਹੈ ਨਾ?
ਹਰੇਕ ਵਾਰ ਜਦ ਬੋਲ ਬੋਲ ਕੇ ਆਪਣੀ ਵਾਰੀ ਵੀਡੀਓ ਆਨ ਕਰ ਲੈਂਦੇ ਆ।
ਹੈ ਨਾ? ਕਾਂਡੀ ਮਾਰਦੇ ਤੇ ਬਣਾਈ ਮੂਵੀ, ਹੈ ਨਾ?
ਮਾਰਦੇ ਬਣਾਈ ਆ, ਮੈਂ ਪੂਰੀ ਬਣਾਈ ਆ।
ਠੀਕ ਆ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਹੋਇਆ। ਹਾਂ ਹਾਂ, ਕੋਈ ਗੱਲ ਨਹੀਂ। ਹਾਂ, ਹੈ ਨਾ?
ਦਿਖਾਓ ਕਿੱਥੇ ਮਾਰਿਆ।
ਹੈ ਨਾ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੈ ਨਾ? ਹੈ ਨਾ? ਕੋਈ ਗੱਲ ਨਹੀਂ।
ਇਹ ਤਾਂ ਕਿਹੜਾ ਗਾਣਾ ਸੁਣਿਆ ਨਹੀਂ ਆ?
ਹੈ ਨਾ?
ਚਾਚੂ ਆ ਜਾਓ ਤੁਸੀਂ ਇੱਧਰ।
ਚਾਚੂ ਦੀ ਬਣਾਈ ਮਾਰਦੇ ਦੀ, ਚਾਚੂ ਦੇ ਮਾਰਦੇ ਦੀ ਬਣਾਈ।
ਆਹੋ
ਚੱਲ ਠੀਕ ਆ, ਵਧੀਆ।
ਕਿਉਂ ਕਿਉਂ ਨਹੀਂ ਬੋਲੀ ਤੂੰ?
ਚੱਲ ਆ ਜਾ ਮੋਟੂ, ਆ ਜਾ।
ਹਰੇਕ ਵਾਰ ਸਾਈਡ ਲੈਂਦਾ ਉਹਦੀ।
ਹਾਂ, ਤੇਰੀਆਂ ਲੈਂਦੀਆਂ ਨਹੀਂ, ਨਹੀਂ ਤੇਰੀਆਂ ਲੈਂਦੀਆਂ ਨਹੀਂ, ਤੇਰੀਆਂ ਲੈਂਦੀਆਂ ਨਹੀਂ, ਹੈ ਨਾ?
ਚਾਚੂ ਆ ਜਾਓ, ਚਾਚੂ ਆ ਜਾਓ ਤੁਸੀਂ, ਆ ਜਾਓ, ਆ ਜਾਓ ਤੁਸੀਂ,
ਆ ਚੌਣਾ ਆਇਆ, ਤੇਰੀਆਂ ਲੈਂਦੀਆਂ ਹੀ ਨਹੀਂ, ਹੈ ਨਾ?
ਸੁਣ ਲੈ, ਮੈਨੂੰ ਰੋਕਦੀਆਂ ਤੁਸੀਂ।
ਤੇਰੀਆਂ ਲੈਂਦੀਆਂ ਹੀ ਨਹੀਂ। ਹਾਂ, ਤੇਰੀਆਂ ਲੈਂਦੀਆਂ ਹੀ ਨਹੀਂ, ਹੈ ਨਾ?
ਚੁੱਪ ਹੋ ਜਾਓ ਬਸ।
ਹੈ ਨਾ?
ਹਾਂ
ਅੱਛਾ, ਤੇਰੀਆਂ ਲੈਂਦੀਆਂ ਹੀ ਨਹੀਂ।
ਨਿਆਣਿਆਂ ਨੂੰ ਕਾਹਨੂੰ ਕੱਢਦੇ ਨੇ?
ਹਾਂ, ਕੋਈ ਗੱਲ ਨਹੀਂ, ਲਾਨੀ ਆ, ਹੈ ਨਾ?
ਅੰਮੀ ਯਾਰ ਹਰੇਕ ਵਾਰ ਗੰਦ ਬੋਲਦੀ ਆ।
ਇੱਟ ਪੱਟਦਾ ਸੀ, ਮੈਂ ਕਿਹਾ ਇੱਟ ਨਹੀਂ ਮੇਰੀ ਪੱਕੇ ਨਾ ਪੱਟ, ਇਹ ਬੋਲਣ ਲੱਗ ਪਿਆ।
ਉਹ ਮਿੱਟੀ ਸਾਫ਼ ਕਰਨ ਲੱਗਾ ਉਹਦੀ ਉਹਦੀ ਹੈ ਨਾ, ਉਹ ਇੱਥੋਂ ਸਾਫ਼ ਕਰਨ ਲੱਗਾ, ਉਹਦੀ ਕਹੀ ਤੇ ਵੱਜੀ ਆ।
ਪਹਿਲਾਂ ਗਲਤੀ ਕਿਹਦੀ ਆ? ਹੈ ਨਾ? ਪਹਿਲਾਂ ਗਲਤੀ ਕਿਹਦੀ ਆ?
ਤੂੰ ਆਹ ਪੱਟੀ ਜਾਂਦਾ,
ਹੈ ਨਾ?
ਉਹ ਕਹੀ
ਨਹੀਂ ਪੱਟਣ ਲੱਗੀ, ਮੈਂ ਕਿਹਾ
ਤੂੰ ਉਹ ਪੱਟੀ ਜਾਂਦਾ।
ਨਹੀਂ ਪੱਟੀ ਯਾਰ।
ਪੱਟਣਾ ਮੇਰੀ ਨਹੀਂ ਗਾ ਪੱਟਣਾ। ਇੰਨੇ ਚਾ ਮੇਰਾ ਮਾਰਿਆ ਕਾਂਡਿਆ, ਮੂੰਹ ਵੀ ਸਾਰੀ ਪੜਾਈ ਮੇਰੇ, ਉਹ ਮਾਰੀਆਂ ਇਹਨੇ ਮੇਰੇ,
ਉਹ ਹੈਲੋ, ਆ ਦੇਖ ਲਓ ਗੰਦ
ਉਹ ਹੈਲੋ, ਇੱਧਰ
ਹੈ ਨਾ? ਹੈ
ਕਿੱਦਾਂ ਬੋਲਦੀ ਆ।
ਸੁਣ।
ਨਾ? ਹੈ ਨਾ?
ਉਹ ਕਾਂਦੀ ਨਾਲ ਪੜਦਾ ਸੀ, ਕਾਂਡੀ ਨਾਲ।
ਹੈ ਨਾ?
ਜਿਹੜਾ ਤੂੰ ਕਹਿੰਦਾ ਨਾ ਹਿਲਾ ਕੇ ਕਹੀ ਲੱਗੀ, ਉਹ ਕਾਂਡੀ ਨਾਲ ਪੜਦਾ ਸੀ।
ਹੈ ਨਾ? ਹੈ ਨਾ?
ਕਾਂਡੀ ਨਾ ਪੜਦਾ ਸੀ ਤਾਂ ਫੇਰ ਉਹ
ਹਾਂ, ਉਹ ਦੂਜੇ ਨਾਲ ਜਿਹੜਾ
ਹੈ ਨਾ?
ਮਿੱਟੀ ਕੱਢਣ ਲੱਗਾ, ਉਹ ਇੱਟ ਤੇ ਵੱਜੀ ਆ।
ਹੈ ਨਾ?
ਕੀ ਕਹਿੰਦੇ ਉਹ,
ਤੂੰ ਉਹਨੂੰ ਪਿਆਰ ਨਾਲ ਕਹਿ ਦੇ ਬਈ ਮੇਰੀ ਨੀ ਨਾ ਛੇੜੋ।
ਉਹ ਪਿਆਰ ਨਾਲ ਕਿਹਾ, ਮੈਂ ਪਿਆਰ ਨਾਲ ਕਹਿੰਦੀ ਸੀ ਉਹਨੂੰ, ਮੈਂ ਪਿਆਰ ਨਾਲ ਕਹਿੰਦੀ ਸੀ।
ਉਹਦੀ ਗੰਦ ਬੋਲਣ ਲੱਗ ਪਈ ਮੈਨੂੰ ਇਹ।
ਉਹਨੂੰ ਪੁੱਛ
ਅੱਛਾ, ਉਹ ਤਾਂ ਕਹੇ ਬੰਦੇ ਵਾਂਗੂ ਬੋਲ ਬੰਦੇ, ਮੈਂ ਕਿੱਦਾਂ ਬੋਲਦੀ ਸੀ? ਇਹ ਜ਼ਿਆਦਾ ਬੰਦੇ ਵਾਂਗੂ ਬੋਲਣ ਜਾਣਦਾ ਹੈ, ਹੈ ਨਾ?
ਉਹ ਉਹਨੂੰ ਪੁੱਛ ਜਿਹਦੇ ਜਿਹਨੂੰ ਕੱਢੀਆਂ ਗਾਲਾਂ।
ਇਹ ਜ਼ਿਆਦਾ ਹੀ ਬੰਦੇ ਮੈਂ ਮਟਰ ਨੂੰ ਵੀ ਕੁੱਟਿਆ ਇਹਨੇ। ਨਹੀਂ ਉਹ ਕੀ ਕਹਿੰਦਾ, ਉਹਦੇ ਵੀ ਮਾਰੀਆਂ ਹਜਮ ਆ ਮਾਸੀ ਗਾ ਆ, ਉਹਦੇ ਵੀ ਕਿਸੇ ਚ ਕਾਂਡੀਆਂ ਮਾਰੀਆਂ ਇਹਨੇ, ਉਹਦਾ ਵੀ, ਹੈ ਨਾ?
ਉਹ ਕੋਈ ਨਹੀਂ, ਕੋਈ ਮੈਂ ਨਹੀਂ ਗੰਦ ਸੁਣਦਾ ਤੇਰਾ। ਤੂੰ ਤੀਜੀ ਵਾਰ ਬੋਲੀ ਅੱਜ ਮੈਨੂੰ।
ਨਹੀਂ ਤੇਰਾ ਸੁਣ ਲਵਾਂ ਰਾਜੇ ਦਾ ਤੇਰਾ, ਉਹ
ਹਾਂ, ਆਹੋ,
ਤੀਜੀ ਵਾਰੀ ਬੋਲੀ ਤੈਨੂੰ।
ਤੇਰੀਆਂ ਸੁਣਦੀਆਂ, ਅਸੀਂ ਨਹੀਂ ਸੁਣਦੇ, ਹੈ ਨਾ?
ਉਹ ਕੋਈ ਗੱਲ ਨਹੀਂ, ਸਾਤੋਂ ਹੈਗੀ ਆ ਵੀਡੀਓ, ਸਾਤੋਂ ਕਿਹੜਾ ਹੈ ਨੀ ਗੀ।
ਅਸੀਂ ਨਹੀਂ ਸੁਣਦੇ, ਹੈ ਨਾ?
ਜਾ ਬੋਲਣ ਆ ਗਿਆ ਇਹ।
ਅਸੀਂ ਨਹੀਂ ਸੁਣਦੇ।
ਜਾ ਜਾ, ਤੂੰ ਵੀ ਬਦਮਾਸ਼ਣੀ ਬਣੀ ਹੋ, ਲੋਕਾਂ ਨੂੰ ਗੰਦ ਰਹਾਮ ਤੇਰੇ ਬਿਨਾਂ ਗੱਲ ਨਹੀਂ ਕਰਦੀ ਕਿਸੇ ਨਾਲ ਤੂੰ।
ਬਦਮਾਸ਼ ਵੱਡਾ ਬਣਿਆ ਆ ਇਹ, ਹੈਨਾ? ਅਸੀਂ ਨਹੀਂ ਬਣੀਆਂ, ਅਸੀਂ ਨਹੀਂ ਬਣੀਆਂ, ਅਸੀਂ ਨਹੀਂ ਬਣੀਆਂ ਨਾ।
ਪਹਿਲੇ ਇਹਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ।
ਮਾਂ ਚੋਦੀ ਭੈਣ ਚੋਦੀ ਕਹਿੰਦਾ ਆ। ਨਹੀਂ, ਚੱਲ ਅੰਦਰ।
ਰਹਾਮ ਦਾ ਨਾ ਹੋਵੇ, ਰਹਾਮ ਦਾ ਨਾ ਹੋਵੇ।
ਲੱਡੂ ਆ, ਮੈਂ ਥਾਣੇ ਜਾ ਕੇ ਆਵਾਂ।
ਜਾ ਵੇ ਲੱਡੂ ਆ ਵੇ।
ਤੂੰ ਚੱਲ ਅੰਦਰ ਚੱਲ, ਤੂੰ ਅੰਦਰ ਚੱਲ।
ਲੈ ਭੈਣ ਜਿਹਨੂੰ ਲਿਆਉਣਾ ਤੂੰ।
ਉਹ ਰਹਿਣ ਦੇ ਇੱਥੇ ਮੈਨੂੰ।
ਹੁਣ ਨਹੀਂ ਛੱਡਣਾ ਇਹਨੂੰ, ਹੁਣ ਉਹਨੂੰ ਪੇ ਦਾ ਪੁੱਤ ਬਣਾ ਕੇ ਛੱਡੂ।